ਵੱਜ ਕੇ 53 ਮਿੰਟ ਹੋ ਗਏ ਆ, 12 ਵੱਜ ਚੱਲੇ ਆ ਤੇ ਅੱਜ ਅਸੀਂ ਹੋਏ ਆ ਹੁਣ ਵਿਹਲੇ। ਪਹਿਲਾਂ ਕਰੋ ਵਲੌਗ ਸ਼ੁਰੂ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ HP Nandra vlog 'ਚ।
ਤੇ ਹੁਣ ਲੱਗੇ ਆ ਜੀ ਸਵੇਰ ਦਾ ਨਾਸ਼ਤਾ ਕਰਨ। ਅੱਜ ਕੰਮ ਵਾਲੀ ਆਂਟੀ ਆਈ ਨਹੀਂ ਸੀ ਤੇ ਅੱਜ ਸਾਰਾ ਕੰਮ ਆਪ ਕੀਤਾ ਤੇ ਰੋਟੀ ਹੁਣ ਸੀ ਬਈ। ਅੱਜ 12 ਵਜੇ ਅਸੀਂ ਸਵੇਰ ਦਾ ਨਾਸ਼ਤਾ।
ਹਲੇ ਸਵੇਰ ਦਾ ਹੁਣ ਨਾਸ਼ਤਾ ਕਰਨ ਲੱਗੇ, ਹਲੇ ਦੁਪਹਿਰ ਦੀ ਰੋਟੀ ਦਾ ਕਰਨਾ।
ਦੁਪਹਿਰ ਦਾ ਕਰਨਾ ਅਜੇ, ਦੇਖੋ।
ਹੋਰ, ਦੁਪਹਿਰ ਦਾ ਕੰਮ ਕਰਨਾ।
ਬਿਲਕੁਲ, ਬਿਲਕੁਲ, ਬਿਲਕੁਲ। ਫਿਰ ਹੁਣ ਜਨਾਨੀ, ਕੌਣ ਕਹਿੰਦਾ ਜਨਾਨੀਆਂ ਵਿਹਲੀਆਂ?
ਜਨਾਨੀਆਂ ਵਿਹਲੀਆਂ ਆ।
ਅਸੀਂ ਤਾਂ ਨਹੀਂ। ਉਹ ਲੋਕ ਕਹਿੰਦੇ ਕਹੀ ਜਾਣਾ, ਅਸੀਂ ਤਾਂ ਨਹੀਂ ਕਹੀਦਾ। ਸਾਨੂੰ ਪਤਾ ਵੀ ਜਿੰਨਾ ਕੰਮ ਜਨਾਨੀਆਂ ਕਰਦੀਆਂ, ਓਨਾ ਕੰਮ ਕਿਸੇ ਦਾ ਹੁੰਦਾ ਹੀ ਨਹੀਂਗਾ। ਬੰਦਿਆਂ ਨੇ ਰੋਟੀ ਪਾਣੀ ਖਾਧੀ, ਖਾ ਕੇ ਆਪਣਾ ਬਾਹਰ ਚੱਲ ਜਾਣਾ, ਕੰਮ ਕਰਨ ਚੱਲ ਜਾਣਾ ਬਾਹਰ।
ਮੰਮੀ ਲਾਓ ਦੇ ਪਰ।
ਜਨਾਨੀਆਂ ਨੇ ਸਾਰੀ ਦਿਹਾੜੀ ਘਰੇ ਫਸੇ ਰਹਿਣਾ। ਆ ਬੋਟੀ, ਤੂੰ ਖਾ ਲਈ ਰੋਟੀ? ਚਲੋ ਵਧੀਆ, ਇਹਨੇ ਖਾ ਲਈ ਆ ਜੀ। ਮੂਲੀ ਵਾਲੀ, ਗੋਭੀ ਵਾਲੀ?
ਮੰਮੀ, ਟੀਵੀ ਲਾ ਲੈਣ ਦੋ।
ਗੋਭੀ ਵਾਲੀ ਨਹੀਂ, ਮੈਂ ਦੇਖਣ ਡਿਆ ਜੀ ਆਪਣਾ ਦੇਖ ਲੈਂਦੇ। ਤੇ ਫਿਰ ਮਿਲਦੇ ਆ ਜੀ ਰੋਟੀ ਪਾਣੀ ਖਾ ਕੇ ਅਸੀਂ।
ਤੇ 12 ਹੋ ਗਿਆ ਤੇ ਮੰਮਾ ਹੁਣ ਬਣਾਉਣਾ ਨਹੀਂ ਕੁਛ?
ਬਣਾਉਣਾ, ਬਣਾਉਣਾ ਕਿਉਂ ਨਹੀਂ, ਹੁਣ ਵਿਹਲੇ ਹੋਏ ਆ ਰੋਟੀ ਪਾਣੀ ਖਾ ਕੇ। ਟਾਈਮ ਦੇਖ ਕਿੰਨਾ ਹੋ ਗਿਆ ਹੈ।
ਤਾਂ ਕੀ ਰਾਜਮਾ ਬਣਾਉਣ ਲੱਗੇ ਹੋ?
ਨਹੀਂ, ਨਹੀਂ, ਦਾਲ ਮੱਖਣੀ।
ਦਾਲ ਮੱਖਣੀ। ਮੰਮਾ ਬਣਾਉਣ ਲੱਗੇ ਆ ਹੁਣ ਦਾਲ ਮੱਖਣੀ।
ਨਾਲੇ ਕੱਲ ਸਕੂਲ ਵੀ ਲੈ ਕੇ ਜਾਣੀ ਸੀ।
ਲੈ ਜਾਣੀ। ਤੇ ਨਾਲ ਬਾਹਰ ਰੋਟੀ ਮੰਗਾਉਂਦੇ ਆ।
ਕਰਨਾ ਹੈ ਦਾਲ ਮੱਖਣੀ, ਮੈਂ ਤੁਹਾਡੇ ਲਈ ਬਟਰ ਨਾਨ ਮੰਗਾ ਦੇਣਾ, ਆਪਾਂ ਨਾ ਪਲੇਨ ਰੋਟੀ ਮੰਗਾ ਲੈਣੀ ਬਾਹਰੋਂ, ਰੋਟੀ ਨਹੀਂ ਬਣਾਉਣੀ।
ਪਨੀਰ ਦੀ ਰੋਟੀ ਮੰਗਾਣੀ ਆ?
ਸਿੰਪਲ ਪਲੇਨ ਰੋਟੀ।
ਮੈਨੂੰ ਥੋੜਾ ਪਨੀਰ ਦੇ ਨਾਲ।
ਓਏ, ਪਨੀਰ ਬਣਾ ਕੇ।
ਤੇ ਦਾਦੀ ਇੱਧਰ ਪਾਠ ਕਰਦੇ ਪਏ ਆ। ਬਣਾ ਲਓ ਫਿਰ ਦਾਲ ਮੱਖਣੀ, ਦਿਖਾਉਂਦੇ ਆ ਆਪਾਂ ਕਿੱਦਾਂ ਬਣਾਈ ਆ।
ਰੱਖਣ ਲੱਗੀ ਆ ਪਹਿਲਾਂ ਕੁੱਕਰ ਦੇ ਵਿੱਚ, ਮੈਂ ਕੱਪੜੇ ਸੁੱਕਣੇ ਪਾ ਕੇ ਆਣੇ ਹਲੇ ਜਾ ਕੇ।
ਅੱਜ ਮੈਂ ਫਰੈਂਡਸ਼ਿਪ ਡੇ ਆ, happy friendship day.
Thank you.
ਮੈਂ ਬੈਂਡ ਵੀ ਲੈਣ ਜਾਣੀ ਫਰੈਂਡਸ਼ਿਪ।
ਆਹੋ, ਚੱਲਾਂਗੇ ਸ਼ਾਮੀ।
ਠੀਕ ਆ, ਚੱਲਣਾ ਫਿਰ ਸ਼ਾਮੀ। ਹੁਣ ਦਾਲ ਆ ਤੇ ਆ ਹੁਣ ਪਿਕਣੀ ਪਾਈ ਆ?
ਇਹ ਧੋਤੀ ਆ ਇਹ ਦਾਲ।
ਅੱਛਾ, ਧੋਤੀ ਆ।
ਹੁਣ ਪਾਉਂਗੀ ਇਹਦੇ ਵਿੱਚ ਦਾਲ।
ਮੈਨੂੰ ਲੱਗਾ ਦਾਲ ਪਾਈ।
ਨਹੀਂ, ਨਹੀਂ, ਇਹਨੂੰ ਉਬਲਣੀ ਰੱਖ ਦਈਏ ਨਾ।
ਇਹਨੂੰ ਰੱਖਣਾ ਹੁਣ ਉਬਲਣੀ। ਵਿੱਚ ਰਾਜਮਾ ਤਾਂ ਪਾਏ ਆ?
ਰਾਜਮਾ ਪਾਈ ਦੇ ਆ, ਸੋਹਣੇ ਲੱਗਦੇ ਆ, ਵਧੀਆ ਲੱਗਦੇ ਆ।
ਕੀ?
ਮੈਂ ਹਮੇਸ਼ਾ ਰਾਜਮਾ ਪਾ ਕੇ ਬਣਾਉਂਦੀ ਆ।
ਮੈਂ ਕਦੇ ਵੇਖਿਆ ਨਹੀਂ ਬਣਦਾ।
ਇਹਨੂੰ ਤਿੰਨ ਚਾਰ ਸੀਟੀਆਂ, ਇਹਦੇ ਵਿੱਚ ਨਾ ਉਹ ਥੋੜਾ ਜਿਹਾ ਘਿਓ ਪਾ ਕੇ ਤੇ ਹੈ ਨਾ ਥੋੜਾ ਜਿਹਾ ਨਮਕ ਪਾ ਕੇ ਤੇ ਤੇਜ ਪੱਤੇ ਦਾ ਥੋੜਾ ਜਿਹਾ ਸੁੱਕਾ ਸਿੱਟ ਦੇਣਾ ਮਸਾਲਾ, ਤੇ ਉਸ ਤੋਂ ਬਾਅਦ ਇਹਨੂੰ ਤਿੰਨ ਚਾਰ ਸੀਟੀਆਂ ਲੱਗ ਜੇ, ਫਿਰ ਆ ਕੇ ਇਹਨੂੰ ਤੜਕਾ ਲਾਉਣੇ ਆ।
ਓਕੇ।
ਤੇ ਮੈਂ ਫਿਰ ਕੱਪੜੇ ਸੁੱਕਣੇ ਪਾ ਆਉਂਗੀ, ਹੈ ਨਾ।
ਠੀਕ ਹੈ, ਠੀਕ ਹੈ।
ਤੇ ਫਿਰ ਹੋਰ ਕੀ ਫਿਰ।
ਤੜਕਾ ਲਾਵਾਂਗੇ ਇਹਨੂੰ। ਦਾਲ ਬਣ ਚੁੱਕੀ ਆ।
ਬਣ ਨਹੀਂ ਚੁੱਕੀ, ਮੈਂ ਤੜਕਾ ਲੱਗੀ ਆ ਲਾਉਣ ਹਲੇ।
ਹਾਂ, ਤੜਕਾ ਲਾਣਾ ਆ। ਤੇ ਮੰਮਾ ਨੇ ਮੈਂ ਸਿਰ ਨੂੰ ਲਾਤਾ ਆ। ਕੀ ਲਾਇਆ ਮੈਂ ਸਿਰ ਨੂੰ?
ਸਿਰ ਨੂੰ ਵੀ ਲਾਇਆ ਕੁਛ।
ਤੇਲ ਤੇ ਦਹੀਂ ਲਾਇਆ ਤੇ ਆਹ ਕੀ ਆ?
ਪੇਸਟ।
Tomato paste.
Tomato, ਅਦਰਕ, ਲਸਣ, ਮਿਰਚ ਦਾ ਪੇਸਟ।
ਹੁਣ ਮੰਮਾ ਲਾਉਣ ਲੱਗੇ ਤੁੜਕਾ।
ਮਿਕਸੀ 'ਚ ਰਗੜ ਕੇ। ਤੁੜਕਾ।
ਤੁੜਕਾ।
ਤੁੜਕਾ ਨਹੀਂ, ਤੜਕਾ ਹੁੰਦਾ।
ਤੇ ਦਾਦੀ ਤੇ ਲੰਮੇ ਪਏ ਹੋਏ ਆ। ਤੇ ਦਾਦੀ, ਕਿੱਦਾਂ?
ਠੀਕ ਆ।
ਠੀਕ ਆ।
ਹੋਰ ਕਿਆ, ਵਧੀਆ, ਵਧੀਆ।
ਤੇ ਮੰਮਾ ਦਾਲ ਨੂੰ ਤੜਕਾ।
ਹੋਰ।
ਤੇ ਸਭ ਤੋਂ ਪਹਿਲਾਂ ਕੀ ਪਾਇਆ?
ਪਹਿਲਾਂ ਥੋੜਾ ਜਿਹਾ ਪਾਇਆ ਸੀ ਰਿਫਾਈਂਡ ਤੇ ਥੋੜਾ ਜਿਹਾ ਵਿੱਚ ਪਾਇਆ ਮੱਖਣ।
ਓਏ।
ਡਰ ਲੱਗਦਾ ਆ।
ਆਹ ਚ ਬਹੁਤ ਡਰ ਲੱਗਦਾ ਮੈਨੂੰ। ਹੁਣ ਪਾਇਆ ਮੰਮੀ ਵਿੱਚ ਪਿਆਜ਼। ਇੱਥੇ ਫਿਰ ਪਾਣੀ ਆ ਦਾਲ।
ਬਾਅਦ 'ਚ ਪਾਉਣਾ ਟਮਾਟਰ, ਆਹ ਟਮਾਟਰ, ਮਿਰਚਾਂ, ਅਦਰਕ ਲਸਣ ਦਾ ਪੇਸਟ।
ਫਿਰ ਦਾਲ।
ਹੈ?
ਫਿਰ ਦਾਲ।
ਫਿਰ ਦਾਲ ਦੇ ਵਿੱਚ ਸੁੱਟ ਦੇਣੀ ਆ।
ਦਾਲ ਇਹਦੇ ਵਿੱਚ ਸੁੱਟਣੀ ਕਿ ਦਾਲ ਦੇ ਵਿੱਚ ਹੀ ਸੁੱਟਣਾ?
ਇਹ ਸੁੱਟ ਦੇਣਾ ਦਾਲ ਦੇ ਵਿੱਚ। ਆਹ ਦੇਖੋ ਜੀ, ਇੱਧਰ ਦੁੱਧ ਪਾਇਆ ਸੀ ਥੋੜੀ ਜਿਹੀ, ਵਿੱਚ ਮਲਾਈ ਪਾਈ।
ਦੁੱਧ?
ਯੈਸ।
ਹੈਂ, ਦੁੱਧ ਵੀ ਪਾਈ?
ਇਹ ਪੰਜਾਬੀ ਆ, ਉਹ ਕਹਿੰਦੇ ਸਬਜ਼ੀਆਂ ਵਿੱਚ ਦੁੱਧ ਨਹੀਂ ਪਾਈਦਾ, ਪੰਜਾਬੀ ਸਾਰਾ ਕੁਝ ਰਲਾ ਮਿਲਾ ਕੇ ਖਾਈ ਜਾਂਦੇ ਆ। ਕੁਝ ਨਹੀਂ ਹੁੰਦਾ ਇਹਨਾਂ ਨੂੰ।
ਪਾਪਾ, ਤੁਸੀਂ ਜਾਣਾ ਨਹੀਂ ਲੈਣ ਫਿਰ? ਕਦੋਂ ਜਾਣਾ? ਦਾਲ ਤਾਂ ਮੈਂ ਕਿਹਾ ਬਣ ਗਈ ਆ ਫਿਰ।
ਪੱਲੂ, ਤੂੰ ਰੋਟੀ ਤੂੰ ਬਾਅਦ ਚੋਂ ਨਹਾਈ ਫੇਰ, ਰੋਟੀ ਰੂਟੀ ਖਾ ਕੇ ਹੈ।
ਲੈ, ਏਦਾਂ ਖਾਵਾਂਗੀ ਰੋਟੀ ਮੈਂ।
ਫਿਰ ਕੀ ਹੋ ਗਿਆ, ਸਿਰ ਤੇ ਕੱਪੜਾ ਬੰਨਿਆ ਹੋਇਆ ਆ। ਤੇ ਬਾਅਦ ਚ ਤੂੰ ਆਪਣਾ ਸਿਰ ਨਹਾਈ ਨਾ, ਇਦਾਂ ਟਾਈਮ ਲੱਗ ਜਾਣਾ ਆ।
ਚਲੋ ਠੀਕ ਆ।
ਦੇਖੋ ਜੀ, ਇਹਨਾਂ ਨੇ ਖਾਣੀ, ਅਸੀਂ ਸਿੰਪਲ ਰੋਟੀ ਖਾਣੀ ਆ।
ਹਾਂ, ਤੂੰ ਤੇ ਮੈਂ ਤਿੰਨ ਤਿੰਨ ਛੇ ਰੋਟੀਆਂ।
ਮੰਮੀ ਕਹਿੰਦੇ ਮੈਂ ਨਹੀਂ ਰੋਟੀ।
ਮੰਮੀ ਨੇ ਨਹੀਂ ਖਾਣੀ।
ਚਲੋ ਲਿਆਓ।
ਰੋਟੀਆਂ ਲੈ।
ਆ ਗਏ ਆ।
ਦਾਲ ਵੀ ਬਣਾ ਲਈ ਆ ਮੈਂ ਕਿਹਾ
ਆਪਾਂ ਤਾਂ ਖਾ ਕੇ ਆਉਂਗੇ ਦਾਲ। ਮੈਂ ਹੁਣੇ ਨਹਾਤੀ ਆ ਯਾਰ।
ਰੋਟੀ ਰਸੋਈ 'ਚ ਰੱਖ ਦਵੋ। ਆ ਲਓ, ਇੱਥੇ ਰੱਖੋ, ਮੈਂ ਆਈ।
ਹਰਮਨ ਨੂੰ ਕੀਤਾ ਫੋਨ, ਕਹਿੰਦਾ ਮੈਂ ਵੀ ਆ ਜਾਊਂਗਾ। ਲਓ ਜੀ, ਰੋਟੀਆਂ ਅੱਜ ਲੈ ਆਂਦੀਆਂ ਬਾਹਰੋਂ ਤੇ ਦਾਲ ਆਪਣੀ ਗਈ ਆ ਬਣ, ਦਾਲ ਮੱਖਣੀ। ਕਿੱਦਾਂ ਦੀ ਬਣੀ ਆ ਦੇਖੀਏ। ਮੂਹਰੇ ਆ ਗਈ ਧੁੰਦ, ਕੈਮਰੇ ਦੇ ਮੂਹਰੇ ਆ ਗਈ ਧੁੰਦ। ਤੇ ਚਲੋ ਜਦੋਂ ਪਾਵਾਂਗੇ ਉਦੋਂ ਦਿਖਾ ਲਾਂਗੇ।
ਜਿੱਥੇ ਮਰਜ਼ੀ ਲੈ ਲੈ।
ਕੀ ਆ?
ਮੇਰੀ ਸਹੇਲੀ।
ਹਾਂ।
ਉਹਨੇ ਮੈਸੇਜ ਕੀਤਾ, ਕਹਿੰਦੀ ਕੱਲ ਮੈਨੂੰ ਨਾ ਦਿਖਾ ਨਾ।
ਅਰੇ ਰੁਕੋ ਤਾਂ ਸਹੀ 2 ਮਿੰਟ।
ਕਹਿੰਦੀ ਕੱਲ ਮੈਨੂੰ ਜਮਰਾਜ ਲੈਣ ਆਇਆ, ਕਹਿੰਦਾ ਸਵਰਗ ਜਾਣਾ ਜਾਂ ਨਰਕ? ਕਹਿੰਦੀ ਮੈਂ ਕਿਹਾ ਜਿੱਥੇ ਮਰਜ਼ੀ ਲੈ ਜਾਈਂ, ਬਸ ਰਸਤੇ ਚੋਂ ਮੇਰੀਆਂ ਸਹੇਲੀਆਂ ਨੂੰ ਚੱਕ ਲੈ, ਚਿੱਤ ਜਿਹਾ ਲੱਗਾ ਰਹੂ।
ਹਾਂ, ਚਿੱਤ ਜਿਹਾ ਲੱਗਾ। ਆ ਵਧੀਆ ਗੱਲ ਆ। ਆ ਤੂੰ ਸਿਰ ਨਹਾ ਲਿਆ ਜੀ?
ਉਹ ਨਹਾ ਕੇ ਹਟੀ ਆ।
ਮੈਂ ਦਾਲ ਦਿਖਾਉਣ ਲੱਗਾ, ਪਤੀ ਉਹ ਤੋਂ ਚੱਕਿਆ ਤੇ ਉਹ ਭਾਫ ਦੇ ਨਾਲ ਕੈਮਰਾ ਹੀ ਹੋਰ ਤਰ੍ਹਾਂ ਦਾ ਹੋ ਗਿਆ। ਫੇਰ ਸਾਫ਼ ਕੀਤਾ, ਮੈਂ ਕਿਹਾ ਹੁਣ ਰੋਟੀ ਖਾਣ ਲੱਗੇ ਦਿਖਾਵਾਂਗੇ। ਆ ਲਓ।
ਮੈਨੂੰ ਲੱਗਾ ਦਾਲ ਸੜ ਗਈ।
ਲਓ ਜੀ, ਇੱਧਰ ਬਣ ਗਈ ਆ ਦਾਲ ਮੱਖਣੀ, ਠੀਕ ਆ, ਤੇ ਰੋਟੀ ਲਿਆਂਦੀ ਆ। ਤੇ ਹੁਣ ਅਸੀਂ, ਪੱਲੂ ਕਹਿੰਦੀ ਪਹਿਲਾਂ ਰੋਟੀ ਪਾਓ, ਭੁੱਖ ਲੱਗੀ ਆ। ਹਰਮਨ ਹਲੇ ਆਇਆ ਨਹੀਂ। ਤੇ ਚਲੋ ਪਾਵਾਂ ਫੇਰ ਰੋਟੀ ਮੈਂ, ਹਨਾ?
ਨਹੀਂ ਆ ਰਹੀ ਯਾਰ।
ਪੱਲੂ, ਪਾਵਾਂ ਰੋਟੀ? ਚਲੋ ਠੀਕ ਆ, ਫੇਰ ਪਾਉਂਦੇ ਆ ਰੋਟੀ ਤੇ ਦਿਖਾਉਂਦੇ ਆ। ਲਓ ਜੀ, ਅੱਜ ਇੱਧਰ ਚੱਲਦਾ ਡੋਰੇਮੋਨ, ਠੀਕ ਆ। ਤੇ ਦੇਖੋ ਜੀ, ਟਾਈਮ ਹੋ ਗਿਆ, 3 ਵੱਜ ਗਏ ਆ। ਅੱਜ ਸਾਡੀ ਰੋਟੀ ਲੇਟ ਹੋ ਗਈ, ਠੀਕ ਆ। ਹਾਂਜੀ ਪੱਲੂ, ਦਿਖਾਓ। ਇਹਲੇ ਲਿਆਂਦਾ ਬਟਰ ਨਾਨ ਤੇ ਦਾਲ ਮੱਖਣੀ।
ਬਹੁਤ ਬਹੁਤ ਸਵਾਦ ਆ।
ਸਵਾਦ ਆ ਪੱਲੂ? ਕੱਲ ਫਿਰ ਸਕੂਲ ਲੈ ਕੇ ਜਾਣੀ ਆ ਓਏ। ਠੀਕ ਆ, ਓਕੇ ਆ? ਮਿਰਚ ਵੀ ਸਹੀ ਆ?
ਬਹੁਤ ਸਵਾਦ।
ਚਲੋ ਠੀਕ ਆ, ਫਿਰ ਮੈਂ ਸਮਾਨ ਰੱਖ ਲਿਆ, ਇਹਦੇ ਪਾਪਾ ਕਿਤੇ ਗਏ ਆ। ਮੰਮੀ, ਬੱਦਲ ਦੇਖਿਆ ਕਿੰਨਾ ਹੋਇਆ ਹੈ ਬਾਹਰ? ਦਿਖਾਈਏ ਫਿਰ ਬਾਹਰ।
ਕੱਪੜੇ ਵੀ ਸੁੱਕਣੇ ਪਾਏ ਆ ਮੈਂ ਤਾਂ ਕੋਠੇ ਤੇ ਭਰਾਵਾ। ਲਓ ਜੀ, ਚੈੱਕ ਕਰ ਸਕਦੇ ਆ ਮੌਸਮ ਹੈ। ਲਓ ਜੀ, ਇੱਧਰ ਖੜੀ ਸਾਡੀ ਗੱਡੀ। ਹਰਮਨ ਹਲੇ ਆਇਆ ਨਹੀਂ ਹੈਗਾ ਤੇ ਫਿਰ ਖਾਂਦੇ ਆ ਰੋਟੀ। ਮੈਂ ਕਿਹਾ ਆਈ ਜਾਵੇ ਹਨਾ ਮੰਮੀ। ਪੱਲੂ ਕਹਿੰਦੀ ਸਵਾਦ ਬਣੀ ਆ ਦਾਲ ਬਹੁਤ। ਅੱਜ ਪਤਾ ਮੰਮੀ ਮੈਂ ਕੀ ਕੀਤਾ ਆ? ਇਹਦੇ ਵਿੱਚ ਨਾ ਸਿਰਫ 2 ਚਮਚ ਮਲਾਈ ਦੇ ਪਾਏ ਆ, ਇੰਨਾ ਕੀ ਦੁੱਧ ਪਾਇਆ ਥੋੜਾ ਜਿਹਾ ਰਿੱਝਦੀ ਦੇ ਵਿੱਚ, ਬਸ ਜ਼ਿਆਦਾ ਕੁਝ ਨਹੀਂ ਪਾਇਆ ਹੈਗਾ। ਚਲੋ ਮਿਲਦੇ ਆ ਫਿਰ।
ਬੁਲਟ ਹੋ ਗਿਆ ਜੀ ਖਰਾਬ, ਪਾਪਾ ਲੈ ਕੇ ਆਉਣ ਡਏ ਆ। ਮੇਰੇ ਤੋਂ ਸਟਾਰਟ ਨਹੀਂ ਹੁੰਦਾ, ਤੇਲ ਘੱਟ ਸੀ, ਮੈਂ ਫਿਊਲ ਚ ਲਾ ਕੇ ਕਿੱਕਾਂ ਮਾਰੀ ਜਾਂਦਾ।
ਪਾਪਾ ਪਾਪਾ ਹੀ ਆ, ਜੋ ਮਰਜ਼ੀ ਆ।
ਰਿਜ਼ਰਵ ਲਾਉਣਾ ਸੀਗਾ।
ਸਹੀ ਨਹੀਂ ਹੈਗਾ ਬੁਲਟ।
ਸਹੀ ਨਹੀਂ ਹੈਗਾ?
ਨਾ।
ਚੱਲਦਾ ਸਹੀ ਨਹੀਂ ਹੈਗਾ।
ਬੋਲਦੇ ਤੁਸੀਂ ਤਾਂ ਪਹਿਲਾਂ ਚਲਾਇਆ ਹੀ ਆ।
ਉਧਰੋਂ ਲਾਓ ਲੋਕ।
ਲਾਉਣਾ।
ਹੈਂਡਲ।
ਇਹਦਾ ਹੈਂਡਲ ਖਰਾਬ ਆ।
ਹੈਂਡਲ ਲੋਕ।
ਹੈਂਡਲ ਭਾਰਾ ਆ, ਇੱਕ ਪਾਸੇ ਨੂੰ ਜਾਂਦਾ ਆ।
ਅਸੀਂ ਨੋਟਿਸ ਹੀ ਨਹੀਂ ਮਾਰਿਆ ਕਦੀ।
ਹੈਂਡਲ ਭਾਰਾ ਆ। ਤੇ ਕੀਤਾ, ਕਹਿੰਦਾ ਐਦਾਂ ਹੋ ਗਿਆ, ਐਦਾਂ ਹੋ ਗਿਆ। ਮੈਂ ਤਿੰਨ ਵਾਰੀ, ਤਿੰਨ ਕਿੱਕਾਂ ਮਾਰੇ, ਚੌਥੀ ਕਿੱਕ ਸਟਾਰਟ ਹੋ ਗਿਆ। ਤੇਲ ਚਲਾ ਗਿਆ, ਸਟਾਰਟ ਹੋ ਗਿਆ।
ਅਸੀਂ ਕਿੱਕਾਂ ਮਾਰ ਮਾਰ ਦੁਖੀ ਹੋ ਗਏ ਆ।
ਚੱਲ ਮੈਂ ਕਿਹਾ ਮੈਂ ਲੈ ਕੇ ਆਉਣਾ ਘਰ।
ਅਸੀਂ ਕਿੱਕਾਂ ਮਾਰ ਮਾਰ ਦੁਖੀ ਹੋ ਗਏ।
ਜੋ ਮਰਜ਼ੀ ਕਰ ਲਓ, ਜਿਸ ਬੰਦੇ ਨੂੰ ਜਿਹੜੀ ਚੀਜ਼, ਹੁਣ ਮੈਂ ਇਹਨੂੰ ਇਹ ਗੱਲ ਕਹੀ ਆ, ਮੈਂ ਕਿਹਾ ਹੁਣ ਸਾਡੇ ਮੰਮੀ ਆ, ਜੋ ਸਾਡੀ ਮਾਤਾ ਨੂੰ ਪਤਾ, ਉਹ ਅਸੀਂ ਵੀ ਉਹ ਚੀਜ਼ ਬਾਰੇ ਅਸੀਂ ਵੀ ਕਹਿ ਸਕਦੇ ਹਾਂ। ਹੌਲੀ ਹੌਲੀ ਉਮਰ ਦੇ ਲਿਹਾਜ਼ ਦੇ ਨਾਲ।
ਹੁਣ ਜਦੋਂ ਤੁਸੀਂ ਮੈਨੂੰ ਕਿਹਾ ਓਵਰ ਹੋ ਗਿਆ, ਓਵਰ ਹੋਣ ਨਾਲ ਥੋੜੀ ਹਲਕੀ ਹਲਕੀ ਪੈਟਰੋਲ ਦੀ ਸਮੈਲ ਆਉਣ ਲੱਗ ਪੈਂਦੀ ਜਦੋਂ ਓਵਰ ਹੁੰਦਾ। ਜੇ ਓਵਰ ਹੋ ਜਾਵੇ
ਯਾਰ, ਇੱਕ ਕਾਲਾ ਧੂੰਆਂ ਮਾਰਦਾ ਈ, ਉਹ ਕਾਹਤੇ ਮਾਰਦਾ ਈ?
ਪਲੱਗ ਖੋਲੋ, ਪਲੱਗ ਖੋਲ ਕੇ ਸਾਫ਼ ਕਰੋ। ਉਹ ਜਦੋਂ ਤੁਸੀਂ ਕਿੱਕਾਂ ਜ਼ਿਆਦਾ ਮਾਰੀਆਂ, ਜਿਹੜਾ ਮਾੜਾ ਮੋਟਾ ਹਲਕਾ ਫੁਲਕਾ ਤੇਲ ਪਲੱਗ 'ਚ ਚਲਾ ਗਿਆ, ਉਹਦੇ ਨਾਲ ਫਿਰ ਉਹ ਧੂੰਆਂ ਮਾਰਦਾ ਹੈਗਾ, ਪਲੱਗ ਸਾਫ਼ ਕਰਨਾ ਪੈਣਾ ਸੀ ਇੱਕ ਵਾਰੀ।
ਚਲੋ ਰੋਟੀ ਖਾਈਏ।
ਫਿਰ ਉਹ ਰਿਜ਼ਰਵ ਤੇ ਉਹਨੂੰ ਰਿਜ਼ਰਵ ਲਾਉਂਗੇ ਤੇ ਤੇਲ ਮਿਲੂਗਾ ਉਹਨੂੰ, ਫਿਰ ਸਟਾਰਟ ਹੋਊਗਾ।
ਬਸ ਹੋ ਗਈ ਭਰਾਵਾ।
ਤੁਸੀਂ ਸਟਾਰਟ ਕਰੀ ਜਾਂਦੇ ਆ।
ਮੈਂ ਕਹੀ ਜਾਂਦਾ ਬੁਲਟ 'ਚ ਪਤਾ ਨਹੀਂ ਕੀ ਪੰਗਾ ਪੈ ਗਿਆ।
ਸਿਰਫ ਉਹਦਾ ਹੈਂਡਲ ਖਰਾਬ ਆ।
ਅੱਛਾ।
ਹੈਂਡਲ ਜਦੋਂ ਚਲਾਉਂਦੇ ਆ ਨਾ, ਇੱਕ ਸਾਈਡ ਨੂੰ ਜਾਂਦਾ ਆ। ਦਾਲ ਮੱਖਣੀ ਸਾਡੀ ਆ ਗਈ ਆ ਤੇ ਇੱਧਰ ਵੀ ਆ ਗਿਆ ਆ ਸਾਹਿਬ ਘਰ। ਕਿੱਕਾਂ ਮਾਰ ਮਾਰ ਹੰਭ ਗਿਆ ਕਹਿੰਦਾ ਮੈਂ। ਤੇ ਇੱਧਰੋਂ ਰੋਟੀਆਂ ਤੁਹਾਡੀਆਂ ਬਟਰ ਨਾਨ ਲਿਆਂਦੇ ਤੁਹਾਡੇ ਲਈ, ਹੈਂ। ਮਾਤਾ ਸਾਡੀ ਨੇ ਬਾਜ਼ਾਰ ਵਾਲੀ ਰੋਟੀ ਖਾਣੀ ਨਹੀਂ, ਸਿੰਪਲ ਰੋਟੀ ਖਾਣੀ ਆ। ਇੱਧਰ ਬਟਰ ਨਾਨ। ਹਾਂਜੀ ਭੈਣ ਜੀ, ਕਿੱਦਾਂ ਦਾ ਲੱਗਾ ਇਹ? ਕਿੱਦਾਂ ਦਾ ਲੱਗਾ? ਨਾਲ ਅੱਜ ਪਤਾ ਨਹੀਂ ਇਹਨੂੰ ਕੀ ਸ਼ੌਂਕ ਚੜ੍ਹਿਆ, ਅੱਜ ਬੜੇ ਦਿਨਾਂ ਬਾਅਦ ਡੋਰੀਮੋਨ ਦੇਖਣਾ ਕਹਿੰਦੀ ਮੈਂ। ਇਹ ਤਾਂ ਬੜਾ ਸੋਹਣਾ ਅੱਗੇ ਤਾਰਕ ਮਹਿਤਾ ਲਾਉਂਦੇ। ਲਓ ਰੋਟੀ ਵੀ ਆ ਗਈ ਆ। ਹਾਂਜੀ ਮਨਪ੍ਰੀਤ ਕੌਰ ਜੀ, ਕਿੱਦਾਂ?
ਵਧੀਆ, ਖਾ ਕੇ ਦੇਖਦੇ ਆ।
ਹਾਂ ਬਿਲਕੁਲ, ਪਿਆਜ਼ ਦਿਓ ਯਾਰ ਨਾਲ, ਤੇ ਨਾਲ ਉਹ ਨਿੰਬੂ ਪਾਣੀ ਬਣਿਆ ਹੋਣਾ ਆਪਣਾ।
ਥੋੜਾ ਜਿਹਾ ਪਿਆ ਜੀ।
ਕੋਈ ਨਹੀਂ, ਕੋਈ ਨਹੀਂ, ਜਿੰਨਾ ਹੈਗਾ ਦੇ ਦਿਓ ਮੈਨੂੰ, ਜਿੰਨਾ ਹੈਗਾ ਲਿਆਓ। ਚੱਲ ਲਿਆ ਕੱਢ ਕੇ ਨਿੰਬੂ ਪਾਣੀ ਓਏ। ਚਲੋ ਮਿਲਦੇ ਆ ਰੋਟੀ ਪਾਣੀ ਖਾ ਕੇ ਜੀ।
ਲਓ ਜੀ, ਟਾਈਮ ਹੋ ਗਿਆ ਆ, 3:45 ਹੋ ਚੱਲੇ ਆ।
ਤੇ ਇੱਧਰ ਅਸੀਂ ਕਿਚਨ ਦਾ ਸਾਰਾ ਹੀ ਕੰਮ ਕਰ ਲਿਆ, ਭਾਂਡੇ ਸਾਫ਼ ਕਰ ਲਏ, ਸਾਰਾ ਕਰਕੇ ਸਫਾਈ ਕਰਕੇ ਹੋ ਗਏ ਅਸੀਂ ਵਿਹਲੇ। ਇੱਧਰ ਬਣਾ ਰਿਹਾ ਆ ਵੀਡੀਓ। ਹਾਂਜੀ, ਇੱਕੋ ਕੰਮ ਵੀਡੀਓ ਦਾ। ਹਾਂਜੀ ਮੰਮੀ, ਖਾ ਲਈ ਰੋਟੀ? ਕਿੱਦਾਂ ਲੱਗੀ ਫਿਰ? ਮੰਮੀ ਨੇ ਵੀ ਰੋਟੀ ਨਹੀਂ ਖਾਧੀ ਕਿਉਂਕਿ ਮੰਮੀ ਨੇ ਪਰੌਂਠੀ ਖਾਧੀ ਇੱਕ। ਸਵੇਰੇ ਪੱਲੂ ਨੇ ਗੋਭੀ ਵਾਲੀ ਬਣਾਈ ਸੀਗੀ, ਇੱਕ ਪਈ ਸੀ। ਮੰਮੀ ਕਹਿੰਦੇ ਮੈਂ ਦੂਜੀ ਰੋਟੀ ਨਹੀਂ ਖਾਣੀ, ਦਾਲ ਨਾਲ ਪਰੌਂਠੀ ਖਾ ਲਈ।
ਗੋਭੀ ਵਾਲੀ ਬਣਾਉਣੀ ਦਾਲ?
ਬਈ ਦਹੀਂ ਪਾ ਲਿਆ ਮਾੜਾ ਜਿਹਾ। ਹਾਂਜੀ।
ਇਹ ਕਰਨ ਲੱਗੀ ਆ।
ਤੁਹਾਨੂੰ ਕਿੱਦਾਂ ਦੀ ਲੱਗੀ?
ਦਾਲ ਬਹੁਤ ਸਵਾਦ ਲੱਗੀ ਮੈਨੂੰ।
ਉਹ ਖੋਲੀ ਹੋਈ ਆ।
ਪਰ ਪਤਾ ਕੀ ਗੱਲ ਆ, ਮੇਰੇ ਕੋਲ ਰੋਟੀ ਜ਼ਿਆਦਾ ਖਾਣੀ ਹੋਣੀ ਕਿਉਂਕਿ ਸਵੇਰੇ ਅੱਗੇ 12 ਵਜੇ ਖਾਧੀ ਸੀਗੀ।
ਹਾਂ।
ਮਤਲਬ ਇੰਨੀ ਭੁੱਖ ਨਹੀਂ ਸੀ ਲੱਗੀ, ਪਰ ਮੈਂ ਦਾਲ ਦੀ ਕੌਲੀ।
ਹਰਮਨ ਪਤਾ ਕੀ ਕਹਿੰਦਾ? ਕਹਿੰਦਾ ਦਾਲ ਬਾਹਰੋਂ ਮੰਗਾਈ ਆ।
ਆਹੋ, ਉਹੀ ਕਹਿੰਦਾ, ਕਹਿੰਦਾ ਬਾਹਰੋਂ ਮੰਗਾਈ ਘਰੇ। ਚਲੋ। ਪਰ ਰੋਟੀ ਬਾਹਰ ਦੇ ਕੇ ਕਹਿੰਦਾ ਦਾਲ ਵੀ ਬਾਹਰੋਂ ਮੰਗਾਈ। ਰਹਿਣ ਦੇ, ਰਹਿਣ ਦੇ ਖੋਲਣ ਨੂੰ।
ਕੀ ਰੌਲਾ ਪਾਇਆ ਤੁਸੀਂ ਆਪਣਾ?
ਬੰਦ ਤਾਂ ਕਰੋ ਉਹਨੂੰ।
ਖਿੜਕੀ ਖੋਲਣੀ ਆ।
ਚਲੋ, ਮਿਲਦੇ ਆ ਫਿਰ ਤੁਹਾਨੂੰ। ਹੈਂ?
ਮੀਂਹ ਪੈਣ ਡਿਆ।
ਆਹੋ, ਮੈਂ ਪਹਿਲਾਂ ਗਈ ਸੀ, ਬੱਦਲ ਹੋਇਆ ਸੀ, ਦੇਖ ਕੇ ਆਈਏ। ਕੋਈ ਐਡਾ ਖਾਸ ਨਹੀਂ ਪੈਣ ਡਿਆ ਮੀਂਹ। ਲਓ ਜੀ, ਮੀਂਹ ਦੇਖੋ, ਮੀਂਹ ਪੈਣ ਡਿਆ। ਹੋਰ ਕੀ, ਪੈਣ ਡਿਆ ਆ ਮੀਂਹ ਤਾਂ। ਵਧੀਆ ਹੋ ਗਿਆ, ਟਾਈਮ ਨਾਲ ਹੀ ਕੱਪੜੇ ਚੱਕ ਲਏ ਆ ਪੱਲੂ ਆਪਾਂ, ਹਨਾ? ਕੱਪੜੇ ਚੱਕ ਲਏ ਤਾਂ ਫਿਰ ਭਿੱਜ ਜਾਣੇ ਸੀ, ਫਟਾਫਟ ਚੱਕ ਲਏ।
ਆਉਂਦਾ ਇੱਧਰ ਮੀਂਹ ਚ।
ਤੂੰ ਰਹਿਣ ਦੇ, ਨਹੀਂ ਨਹਾਉਣਾ ਸੀ। ਚਲੋ।
ਪਕੌੜੇ ਖਾਣ ਦਿਲ ਕਰਦਾ।
ਹੁਣ ਪਕੌੜੇ ਨਹੀਂ ਬਣਾਉਣੇ।
ਪਨੀਰ ਵਾਲੇ ਪਕੌੜੇ ਖਾਣੇ।
ਚਲ ਕੋਈ ਨਹੀਂ, ਫੇਰ ਦੇਖਾਂਗੇ। ਇੱਕ ਮਿੰਟ, ਹਾਂਜੀ।
ਕਹਿੰਦੀ ਪਾਪਾ ਮੀਂਹ ਪੈ ਰਿਹਾ, ਪਨੀਰ ਵਾਲੇ ਪਕੌੜੇ ਖਾਓ, ਖਵਾਓ ਅੱਜ। ਮੈਂ ਕਿਹਾ 12 ਵਜੇ ਅੱਗੇ ਰੋਟੀ ਖਾਧੀ ਹੈ ਜੀ, ਆਹ ਰੋਟੀ ਹੁਣ ਖਾ ਕੇ ਹਟੇ, ਥੱਲੇ ਨੂੰ ਨੀ, ਤੇ ਪਕੌੜੇ ਖਾਣੇ ਕਿੱਥੇ ਬਾਲਣੇ ਆ?
ਮੈਂ ਖਾ ਲੂੰਗੀ।
ਤੂੰ ਖਾ ਲੇਂਗੀ ਵੀ ਬਾਕੀਆਂ ਦਾ? ਹਜੇ ਨਹੀਂ, ਦੇਖਾਂਗੇ ਸ਼ਾਮ ਨੂੰ।
ਸ਼ਾਮ ਤੱਕ ਦੇਖਦੇ ਆਂ, ਠੀਕ ਆ? ਅੱਜ ਛੁੱਟੀ ਆ।
ਪਨੀਰ ਵਾਲੇ ਪਕੌੜੇ ਤੇ ਆਲੂ ਫਿੰਗਰ ਬਣਾ ਲੂੰਗੀ ਘਰੇ।
ਆਲੂ ਫਿੰਗਰ ਨਹੀਂ ਕੁਛ ਵੀ ਬਣਨਾ ਹੈਗਾ ਹੁਣ। ਮੈਂ ਸਵੇਰੇ ਪਹਿਲਾਂ ਸਾਰਾ ਕੰਮ ਕਿੰਨੇ, ਕੁਛ ਨਹੀਂ ਬਣਨਾ।
ਪਨੀਰ ਵਾਲੇ ਪਕੌੜੇ ਖਾਣੇ, ਇੱਕ ਇੱਕ ਦੋ ਦੋ ਤੁਹਾਨੂੰ ਖਵਾ ਦਿਆਂਗੇ ਲਿਆ ਕੇ।
ਇੱਕ ਇੱਕ ਦੋ ਦੋ ਨਹੀਂ ਹੁੰਦੇ ਹੈਗੇ।
ਤੇ ਕਿੰਨੇ ਖਾ, ਚੱਲ ਤੂੰ ਤਿੰਨ ਖਾ ਲਈਂ।
ਪਨੀਰ ਦੇ ਪਕੌੜੇ ਤੇ ਨਾਲ ਕੋਈ ਇੱਕ ਹੋਰ ਵੈਰਾਈਟੀ ਦੇ ਪਕੌੜੇ।
ਕੋਈ ਪਕੌੜਾ ਪਕੌੜਾ ਨਹੀਂ। ਲੱਗੇ ਹੁਣ ਚਾਹ ਪੀਣ। ਹਾਂਜੀ, ਅੱਜ ਤੂੰ ਉਧਰ ਜਾ ਕੇ ਸੌਂ ਗਈ, ਤੈਨੂੰ ਅਸੀਂ ਲੱਭਦੇ ਰਹਿ ਗਏ, ਪਤਾ ਨਹੀਂ ਕੋਠੇ ਚਲ ਗਈ ਮੁੜ ਕੇ।
ਪਤਾ ਕੀ ਹੋਇਆ?
ਬਲ ਮਾਰਿਆ।
ਤਾਂ ਠੰਡ ਲੱਗਦੀ ਸੀ, ਏਸੀ ਚੱਲਦਾ ਸੀਗਾ, ਇੱਕ ਮੱਖੀ ਬਹੁਤ ਤੰਗ ਕਰਦੀ ਸੀਗੀ।
ਹੈਂ? ਜਾਓ, ਜਾਓ।
ਆ ਦੇਖੋ ਕੀ ਬਣਾਇਆ।
ਓ ਵਾਓ। ਬੁੱਕੇ, ਬੁੱਕੇ? ਬੁੱਕੇ। ਅੱਛਾ, ਫਿਰ ਤੂੰ ਉਧਰ ਚਲ ਗਈ?
ਮੈਂ ਉੱਧਰ ਘੰਟਾ ਕੁ ਸੌਂ ਲਈ।
ਆਹੋ, ਅਸੀਂ ਪਹਿਲਾਂ ਪਹਿਲਾਂ ਕਿਹਾ ਚਲੋ ਕੋਠੇ ਗਈ ਹੋਣੀ ਆ, 15-20 ਮਿੰਟ ਬਾਅਦ ਦੇਖਿਆ, ਮੈਂ ਕਿਹਾ ਉਹ ਕਿੱਥੇ ਚਲੀ।
ਆ ਰਿਜ਼ਰਵ ਤੇ ਲਾ ਕੇ ਚਲਾਉਣਾ। ਹਾਂ, ਚਲੋ ਮਿਲਦੇ ਆ ਚਾਹ ਪੀ ਕੇ। ਬਾਜ਼ਾਰ ਵੀ ਜਾਣਾ ਨਾ, ਚਲੋ ਆਓ ਫਿਰ ਚੱਲੀਏ।
ਲਓ ਜੀ, ਪੱਲੂ ਗਈ ਸੀ ਬਾਜ਼ਾਰ, ਕੀ ਲੈ ਕੇ ਆਈ ਆ? ਬ੍ਰੈਸਲੇਟ।
ਤੇ ਆ ਵੀ।
ਦਿਖਾ।
ਆ ਤਾਂ ਮੈਂ ਤੇ ਮੇਰੀ ਬੈਸਟ ਫਰੈਂਡ ਵਾਸਤੇ ਆ। ਇੱਕ ਮੈਂ ਆਪਣੀ ਕਿਸੇ ਹੋਰ ਫਰੈਂਡ ਤੋਂ ਮੰਗਵਾਇਆ ਆ। ਹਾਫ ਹਾਫ ਆ, ਉਹ ਕੱਲ ਆਣਾ, ਉਹਨੂੰ ਪੈਸੇ ਦੇ ਦੂੰਗੀ ਨਾ, ਫਿਰ ਮੈਂ ਆਪਣੀ ਬੈਸਟ ਫਰੈਂਡ ਨੂੰ ਦੂੰਗੀ। ਇੱਕ ਆ ਬ੍ਰੇਸਲੇਟ।
ਹਾਂ।
ਆ ਬ੍ਰੇਸਲੇਟ ਆ।
ਉਹ
ਤੇ ਆ ਮੇਰਾ ਆ।
ਸਮਾਨ ਹੈ।
ਅੱਛਾ।
ਤੇ ਫਰੈਂਡਸ਼ਿਪ ਡੇ ਆ ਨਾ।
ਸਾਰੇ ਅੱਗੇ ਅੰਦਰ ਬੈਠੇ ਨੇ, ਬਾਹਰ ਬੈਠੇ ਨੇ।
ਫਰੈਂਡਸ਼ਿਪ ਡੇ ਆ ਸਹੇਲੀਆਂ। ਉਹ ਆ ਕੀ ਆ ਵੀ? ਆ ਤਾਂ ਹੈਗਾ ਨਾ, ਸੇਵੀਆਂ ਭੁੰਨੀਆਂ ਆ।
ਮੈਂ ਵੀ ਬੈਠੀ ਬੈਠੀ ਮੈਂ ਕਿਹਾ ਆਟਾ, ਇਹ ਸੇਵੀਆਂ ਭੁੰਨੀਆਂ ਸੀ।
ਭੁੰਨੋ, ਅੱਛਾ, ਸੇਵੀਆਂ ਬਣਾਉਣ ਲੱਗੇ ਆ। ਆ ਆਟਾ, ਇਹਦਾ ਕੀ ਕਰਨਾ ਸੂਜੀ ਦਾ?
ਪਤਾ ਕੀ ਹੋਇਆ, ਮੈਂ ਕਿਹਾ ਦੁਬਾਰਾ ਇੱਕ ਵਾਰ ਫੇਰ ਟਰਾਈ ਗੋਲ ਗੱਪੇ ਦੀ ਮਾਰ।
ਗੋਲ ਗੱਪਿਆਂ ਦੀ? ਉਹ ਜਾ ਯਾਰ, ਦੱਸ।
ਉਦਾਂ ਹੀ ਮੈਂ ਕਿਹਾ ਇੱਕ ਵਾਰ ਗਰਮ ਪਾਣੀ 'ਚ, ਮਤਲਬ ਠੰਡੇ ਪਾਣੀ 'ਚ ਗੁੰਨ ਕੇ ਦੇਖੀਏ।
ਪੰਜ ਸੱਤ ਬਣਾ ਕੇ ਦੇਖਣੀ, ਟਰਾਈ ਮਾਰ।
ਟਰਾਈ ਮਾਰ ਕੇ ਉੱਤੇ ਦੇਖਣੀ ਸੀ। ਮੈਂ ਕਿਹਾ ਚੱਲ ਬਲੌਗ 'ਚ ਨਾ ਦਿਖਾਵਾਂਗੇ।
ਚਲੋ।
ਟਰਾਈ ਮਾਰ ਕੇ।
ਉਹ ਮੈਂ ਤਾਂ ਹੁਣ ਦੇਖ ਹੀ ਲਿਆ, ਮੈਂ ਕਿਹਾ ਵੀ ਆਹ ਕੀ ਆ, ਮੈਂ ਤਾਂ ਸੇਵੀਆਂ ਬਣਾਈਆਂ ਨਹੀਂ ਅਜੇ।
ਹੈਂ?
ਸੇਵੀਆਂ ਬਣਾਈਆਂ ਨਹੀਂ ਅਜੇ।
ਰਹਿਣ ਦੇ ਜੀ, ਹੁਣ ਕੱਲ ਬਣਾ ਲਈਏ। ਕੀ? ਜਿੱਦਾਂ ਮਰਜ਼ੀ।
ਦੇਖ ਲਓ, ਜਿੱਦਾਂ ਮਰਜ਼ੀ ਕਰ ਲਓ। ਤੂੰ ਕੀ ਕਰੀ ਲੱਭੀ ਜਾਨੀ ਆ? ਇਹ ਉਹਨੂੰ ਕਹਿੰਦਾ ਤੂੰ ਕੀ ਲੱਭੀ ਜਾਨੀ ਆ? ਲੈ ਉਹ ਬਰਫ਼ ਕੱਢੀ ਜਾਂਦੀ ਫਰਿੱਜ ਚੋਂ। ਹਾਂ ਵੀ ਤੂੰ। ਓਏ ਉਹ ਮਰ ਵੀ ਉਹਦੇ ਬਰਫ਼ ਦੇ ਕਿੱਡੇ ਕਿੱਡੇ ਪੀਸ ਖਾਣ ਡਈ ਆ ਮੂੰਹ 'ਚ ਭਰ ਭਰ ਕੇ। ਜੀ, ਟਾਈਮ ਹੋ ਗਿਆ 8:30 ਦਾ ਤੇ ਹੁਣ ਹੋ ਗਿਆ ਰੋਟੀ ਦੀਆਂ ਤਿਆਰੀਆਂ। ਫੇਰ ਦੇਖਣੀ ਮੂਵੀ ਕੋਈ ਲਾ ਕੇ, ਦੇਖੋ ਕਿਹੜੀ ਦੇਖਦੇ ਆ ਅੱਜ। ਪੰਜਾਬੀ ਮੂਵੀ ਕਹਿੰਦੇ ਦੇਖਣੀ ਅੱਜ, ਤੇ ਚਲੋ ਉਹ ਵੀ ਆਪਾਂ ਦੇਖਦੇ ਹਾਂ ਕੋਈ ਨਾ ਕੋਈ ਲੱਭ ਕੇ ਮੁੜ ਕੇ। ਹਾਂਜੀ, ਕਿੱਦਾਂ ਜੀ?
ਦਾਲ ਤਾਂ ਪਈ ਆ, ਦਾਲ ਤਾਂ ਪਈ ਆ।
ਹਾਂ।
ਪਰੌਂਠੀ ਖਾਣੀ।
ਪਰੌਂਠੀ ਖਾਣੀ ਆ? ਆਹ ਵਾਲਾ ਪਰੌਂਠੀਆਂ ਲੱਗੇ ਆ ਲਾਉਣ ਹੁਣ।
ਜਵੈਣ ਵਾਲੀ।
ਜਵੈਣ ਵਾਲੀ। ਤੇ ਫੇਰ ਮੇਰੇ ਦੋ ਹੀ ਲਾਈਓ ਯਾਰ, ਚਾਹ ਦੇ ਨਾਲ ਹੀ ਖਾਣੀਆਂ ਇਹ ਤਾਂ।
ਦੋ ਹੀ ਲਈਏ।
ਦੋ ਹੀ ਲਾਈਓ ਮੇਰੇ, ਠਾ ਠਾ ਕਰਕੇ ਦੋ ਲਾ ਦਿਓ। ਹਾਂ।
ਕਰੇਲੇ ਵੀ ਪਏ। ਕੱਲ ਪਤਾ ਕੀ ਕਰਨਾ ਮੰਮੀ, ਕੱਲ ਦੁਪਹਿਰੇ ਕੁਛ ਨਹੀਂ ਬਣਾਉਣਾ।
ਆਹੋ, ਦਾਲ ਤੇ ਕਰੇਲੇ ਪਏ, ਇਹੀ ਇਹ ਨਿਬੇੜਾਂਗੇ ਨਾ।
ਉਹ ਦਾਲ ਪਈ ਆ।
ਆਹੋ, ਦਾਲ ਹੈਗੀ ਆ।
ਰੋਟੀ ਦੇ ਦੋ।
ਪਰੌਂਠੀ ਖਾ ਲੈ ਦਾਲ ਨਾਲ।
ਪਰੌਂਠੀ ਨਾਲ ਬਟਰ ਨਾਨ ਪਿਆ।
ਨਹੀਂ ਨਹੀਂ।
ਬਟਰ ਨਾਨ ਕਿੱਥੋਂ ਆਉਣਾ? ਬਟਰ ਨਾਨ ਦੋ ਤਾਂ ਲੈ ਕੇ ਆਏ ਆ।
ਮੈਂ ਤਾਂ ਦੋ ਖਾਧੇ ਹੀ ਆ, ਮੈਂ ਤਾਂ ਆਪਣਾ ਖਾਧਾ। ਹਰਮਨ ਮੇਰਾ ਵੀ ਖਾ ਲਿਆ।
ਉਹਨੇ ਆਪਣਾ ਖਾਧਾ। ਹਾਂਜੀ। ਰੋਟੀ ਪਈ ਹੈ ਮੰਮੀ, ਇੰਨੀ ਖਾਧੀ ਜਾਣੀ ਆ।
ਨਹੀਂ, ਰੋਟੀ ਨਹੀਂ ਖਾਣੀ ਉਹਦੇ ਕੋਲ, ਉਹ ਸਖਤ ਹੋ ਜਾਣੀ ਬਹੁਤ।
ਯਾਰ, ਮੈਂ ਨਾਰਮਲ ਰੋਟੀ ਨਹੀਂ ਖਾਣੀ, ਦਾਲ। ਮੈਨੂੰ ਏਦਾਂ ਕਰੋ, ਤੁਸੀਂ ਦਾਲ ਦੇ ਦਿਓ ਕੱਲੀ ਖਾਣ ਨੂੰ।
ਤੂੰ ਬਚਾ ਪਰੇ।
ਦੇ ਦਿਓ ਮੈਨੂੰ ਥੋੜੀ ਦਾਲ ਖਾਣ ਨੂੰ।
ਦੇ ਦਿਓ, ਕੱਲੀ ਦਾਲ ਦੇ ਦਿਓ ਇਹਨੂੰ, ਦਾਲ ਖਾ ਲਵੇ।
ਪਾਪਾ, ਮੈਂ ਪਰਸੋਂ ਚੌਥ ਮੈਗੀ ਖਾਣੀ ਆ।
ਇੱਧਰ ਚਾਹ ਰੱਖੀ ਆ।
ਪਰਸੋਂ ਚੌਥ ਮੈਗੀ ਫਿਰ ਦੇ ਦੇ। ਹਾਂ, ਚਾਹ।
ਪਰਸੋਂ ਨਹੀਂ, ਪਰਸੋਂ।
ਹੈਂ?
ਪਰਸੋਂ ਮੈਗੀ ਖਾਣੀ ਆ।
ਹਾਂ ਹਾਂ। ਲਓ ਜੀ, ਚਾਹ ਦੇ ਨਾਲ ਹੁਣ ਕੀ ਖਵਾਓ?
ਖਵਾਓ, ਹਾਂਜੀ।
ਮੈਗੀ ਮੂਗੀ ਨਹੀਂ ਮਿਲਣੀ ਹੈਗੀ ਅਜੇ।
ਆ ਕੋਸੀ ਆ, ਗਰਮ ਕਰਕੇ ਰਿੰਨ ਕੇ ਰੱਖੀ।
ਹੁਣੇ ਹੀ ਰਿੰਨ ਕੇ ਰੱਖੀ ਸੀ ਅਜੇ, ਫ੍ਰਿਜ 'ਚ ਰੱਖ ਕੇ ਗਏ ਸੀਗੇ। ਅਜੇ ਤਾਂ ਕੁਛ ਹੋਇਆ ਇਹਨੂੰ, ਠੰਡੀ ਹੋਣੀ ਆ।
ਅਜੇ ਕੋਸੀ ਪਈ।
ਚਲੋ ਮਿਲਦੇ ਆ ਜੀ ਰੋਟੀ ਪਾਣੀ ਤੇ, ਫੇਰ ਦੇਖਦੇ ਆ ਕੀ ਕਰਦੇ ਆ ਅੱਗੇ। ਰੋਟੀ ਪਾਣੀ ਆ ਗਈ ਆ। ਇੱਧਰ ਲੱਗਾ ਤਾਰਕ ਮਹਿਤਾ ਕਾ ਉਲਟਾ ਚਸ਼ਮਾ, ਇੱਧਰ ਇਹਨਾਂ ਨੇ ਖਾ ਲਈ ਆ ਦਾਲ ਦੇ ਨਾਲ ਤੇ ਅਸੀਂ ਲੱਗੇ ਆ ਪਰੌਂਠੀਆਂ ਚਾਹ ਦੇ ਨਾਲ। ਹਰਮਨ ਇਹ ਨਹਾਉਂਦਾ ਪਿਆ, ਚਲੋ ਨਹਾ ਕੇ ਆਊਗਾ ਤੇ ਚਲੋ ਉਨੀ ਦੇਰ ਆਪਾਂ ਫਿਰ ਚਾਹ ਤੇ ਪਰੌਂਠੀਆਂ ਖਾ ਕੇ ਮਿਲਦੇ ਆ। ਅਚਾਰ ਲਿਆ ਯਾਰ ਨਾਲ। ਹਾਂ, ਅਚਾਰ ਦੇ ਨਾਲ ਹੀ ਖਾਣ ਦਾ ਮਜ਼ਾ ਆਉਣਾ।
ਦਾਲ ਵੀ ਪਈ, ਕਰੇਲੇ ਪਏ, ਬੜੀਆਂ ਦੀ ਸਬਜ਼ੀ, ਸਾਰਾ ਕੁਝ ਹੀ ਪਿਆ ਆ।
ਪਰ ਸਭ ਦਿਲ ਨਹੀਂ ਕਰਦਾ ਪਿਆ ਨਾ।
ਕਰੇਲੇ ਵੀ ਪਏ। ਕੱਲ ਮੇਰਾ ਦਿਲ ਕਰਦਾ ਕੱਲ ਕੁਝ ਨਾ ਬਣਾਵਾਂ।
ਚਲੋ ਠੀਕ ਆ ਜੀ, ਮਿਲਦੇ ਆ ਹੁਣ ਰੋਟੀ ਪਾਣੀ ਖਾ ਕੇ, ਫਿਰ ਦੇਖਦੇ ਆ ਕੋਈ ਮੂਵੀ। ਇਹ ਤੋਂ ਬਾਅਦ ਤਾਰਕ ਮਹਿਤਾ ਹੀ ਦੇਖਣਾ ਹੁੰਦਾ, ਹੋਰ ਕੁਝ ਦੇਖਣਾ ਨਹੀਂ ਹੁੰਦਾ। ਅੱਗੇ ਖਾਣ ਸੇਵੀਆਂ ਤੇ ਹਾਂ ਬਾਈ, ਕਿੱਦਾਂ ਦੀਆਂ ਬਣੀਆਂ? ਪੱਲੂ ਸੋ ਗਈ ਆ ਤੇ ਆਹ ਖਾਂਦੀ ਵੀ ਨਹੀਂ ਹੈਗੀ, ਉੱਧਰ ਸੋ ਗਈ ਆ। ਮਾਤਾ ਸਾਡੀ ਵੀ ਖਾ ਰਹੀ ਆ ਤੇ ਮੈਂ ਵੀ ਲੱਗਾ ਖਾਣ। ਟਾਈਮ ਹੋ ਗਿਆ 10:30, 11 ਵੱਜਣ ਵਾਲੇ ਹੋ ਚੱਲੇ ਆ, ਅੱਧਾ ਕੁ ਘੰਟਾ ਰਹਿ ਗਿਆ ਤੇ ਆਪਾਂ ਕਰਦੇ ਹਾਂ ਹੁਣ ਇੱਥੇ ਬਲੌਗ the and. ਚਲੋ ਜੀ ਬੋਲੋ, ਐਂਡ ਤੇ ਤੇਰੇ ਕੋਲ ਕਰਾਉਣਾ, ਸਟਾਰਟਿੰਗ ਵੀ ਤੇਰੇ ਤੋਂ ਕਰਾਉਣੀ ਹੁੰਦੀ।
ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਹਾਂ, ਤਾਂ ਮਿਲਾਂਗੇ ਹੁਣ ਤੁਹਾਨੂੰ ਇੱਕ ਅਗਲੇ ਬਲੌਗ 'ਚ। ਤੇ ਇੱਧਰ ਦੇਖ ਰਹੇ ਹਾਂ ਅਸੀਂ ਮੂਵੀ ਸ਼ੋਲੇ ਤੇ ਸੇਵੀਆਂ ਖਾ ਕੇ ਹੁਣ ਮਿਲਦੇ ਤੁਹਾਨੂੰ ਕੱਲ ਇੱਕ ਨਵੇਂ ਬਲੌਗ ਤੇ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.